dapatkan dia. Hai. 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 Hai

对，是这个样。嗯，对。 ਲੱਗੀ ਲੱਗ ਗਈ ਇਹ ਤੁਹਾਨੂੰ ਬਣਾ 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 ਬਾਈ ਤੁਹਾਨੂੰ ਮੈਂ ਬਣਾਇਆ ਵਾ ਹੁਣ ਵੀਰਾ ਬਣਾਇਆ ਮੈਨੂੰ ਚੱਕ ਲੈਣਾ ਮੈਂ ਇਹਨਾਂ ਨੂੰ ਜਿਤਾਤਾ ਜੀ ਤੁਹਾਨੂੰ ਹਾਂ ਜੀ ਜਿੱਤ ਕੇ ਵਾ ਲੈਣੇ ਜਿਤਾਣਾ ਮੇਰਾ ਵੀਰ ਹੁਣ ਜਿਸ ਤਰ੍ਹਾਂ ਮਨੂੰ ਗੇਮ ਜਿਤਾਈ ਇਤਨੀ ਖਾਣਾ ਠੀਕ ਹੈ ਜੀ ਕਰ ਕਰ